ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ ਜੀ ਤੁਹਾਡੇ ਲਈ। ਜਿਵੇਂ ਕਿ ਆਪਾਂ ਚਾਹ ਪੱਤੀ ਤਾਂ ਹਰ ਇੱਕ ਘਰ ਦੇ ਵਿੱਚ ਦੋ ਤੋਂ ਤਿੰਨ ਵਾਰ ਦਿਨ ਦੇ ਵਿੱਚ ਬਣ ਹੀ ਜਾਂਦੀ ਹੈ ਜੀ, ਤੇ ਜਿਹੜੀ ਇਹ ਬਚ ਜਾਂਦੀ ਚਾਹ ਪੱਤੀ ਆਪਾਂ ਚਾਹ ਚਾਹ ਬਣਾਉਣ ਤੋਂ ਬਾਅਦ, ਤੇ ਇਹਨੂੰ ਆਪਾਂ ਵੇਸਟ ਸਿੱਟ ਦਿੰਨੇ ਆ ਜੀ, ਵੇਸਟ ਸਮਝ ਕੇ। ਦੋ ਤਰੀਕੇ ਦੱਸਾਂਗੇ ਇਹਦੇ ਆਪਾਂ, ਇਹਨੂੰ ਆਪਾਂ ਕਿਵੇਂ ਵਰਤ ਸਕਦੇ ਹਾਂ ਵਰਤੀ ਹੋਈ ਚਾਹ ਪੱਤੀ ਨੂੰ। ਬਹੁਤ ਹੀ ਵਧੀਆ ਇਹ ਕੰਮ ਦੀ ਚੀਜ਼ ਬਣੂਗੀ ਜੀ ਇਹ ਤੋਂ। ਤੇ ਤੁਸੀਂ ਵੀ ਅੱਜ ਤੋਂ ਬਾਅਦ ਜੀ ਚਾਹ ਪੱਤੀ ਇਹ ਜਿਹੜੀ ਬਚ ਜਾਂਦੀ ਹੈਗੀ ਚਾਹ ਬਣਾਉਣ ਤੋਂ ਬਾਅਦ, ਤੇ ਵੇਸਟ ਸਮਝ ਕੇ ਸੁੱਟਣੀ ਨਹੀਂ ਹੈਗੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ, ਕਰਨ ਲੱਗੇ ਆਪਾਂ ਵੀਡੀਓ ਸ਼ੁਰੂ। ਤੇ ਇਹ ਜਿਹੜੀ ਚਾਹ ਪੱਤੀ ਆ ਤੇ ਇਹਨੂੰ ਆਪਾਂ ਰੱਖ ਲੈਨੇ ਆ ਗੈਸ ਤੇ। ਤੇ ਇੱਥੇ ਇਹਨੂੰ ਆਪਾਂ ਗੈਸ ਤੇ ਰੱਖ ਲਿਆ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ। ਤੇ ਅਕਸਰ ਹੀ ਆਪਾਂ ਸਾਰੇ ਘਰਾਂ ਦੇ ਵਿੱਚ ਇਦਾਂ ਹੀ ਕਰਦੇ ਆਂ ਜੀ, ਚਾਹ ਪੀ ਲੈਂਦੇ ਆ ਤੇ ਆਪਾਂ ਇਹ ਜਿਹੜੀ ਚਾਹ ਪੱਤੀ ਬਣ ਜਾਂਦੀ ਹੈਗੀ ਇਹ ਵੇਸਟ ਸਮਝ ਕੇ ਸਿੱਟ ਦਿੰਨੇ ਆਂਗੇ। ਤੇ ਇਹਦੇ ਆਪਾਂ ਬਹੁਤ ਵਧੀਆ ਫਾਇਦੇ ਲੈ ਸਕਦੇ ਆਂ ਇਹ ਤੋਂ ਆਪਾਂ। ਤੇ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ ਜੀ ਚੰਗੀ ਤਰ੍ਹਾਂ ਚਾਹ ਪੱਤੀ ਨੂੰ। ਤੇ ਇੱਥੇ ਵੇਖੋ ਜੀ, ਆਪਣੀ ਚਾਹ ਪੱਤੀ ਹੁਣ ਉਬਲ ਗਈ ਹੈ ਚੰਗੀ ਤਰ੍ਹਾਂ। ਇਹਨੂੰ ਉਬਾਲੇ ਦਵਾ ਲਏ ਆਪਾਂ ਨੇ ਦੋ ਤੋਂ ਤਿੰਨ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਸਿਰਕਾ ਪਾ ਦਾਂਗੇ ਆਪਾਂ, ਚਿੱਟਾ ਸਿਰਕਾ। ਇੱਕ ਢੱਕਣ ਹੀ ਪਾਉਣਾ ਬਸ ਆਪਾਂ, ਇੱਕ ਤੋਂ ਡੇਢ ਢੱਕਣ ਪਾ ਦੇਣਾ। ਤੇ ਹੁਣ ਜਿਹੜਾ ਇਹ ਮਿਸ਼ਰਣ ਤਿਆਰ ਹੋ ਗਿਆ ਜੀ ਚਾਹ ਪੱਤੀ ਦਾ, ਤੇ ਇਹਨੂੰ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਪੁਣ ਲਾਂਗੇ। ਇਸ ਤਰੀਕੇ ਨਾਲ ਆਪਾਂ ਨੇ ਪੁਣ ਲੈਣਾ ਇਹਨੂੰ। ਤੇ ਹੁਣ ਜਿਹੜੀ ਇਹ ਚਾਹ ਪੱਤੀ ਹੈ ਜੀ, ਤੇ ਇਹ ਜਿਵੇਂ ਆਪਣਾ ਇਹ ਸਿੰਕ ਹੁੰਦਾਗਾ, ਸਿੰਕ ਦੇ ਵਿੱਚ ਕੀੜੇ ਮਕੌੜੇ ਆ ਜਾਂਦੇ ਆ ਅਕਸਰ ਗਰਮੀ ਦੇ ਵਿੱਚ। ਤੇ ਕਈ ਵਾਰ ਜਿਵੇਂ ਕਈਆਂ ਦੇ ਘਰਾਂ 'ਚ ਕਾਕਰੋਚ ਵੀ ਨਿਕਲ ਆਉਂਦੇ ਆ ਸਿੰਕਾਂ ਦੇ ਵਿੱਚ ਦੀ, ਤੇ ਹੋਰ ਨਿੱਕੇ ਨਿੱਕੇ ਜੀਵਾ ਜੰਤੂ ਜੇ ਹੁੰਦੇ ਹੈਗੇ, ਗਰਮੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੁਛ ਆਉਂਦਾ ਗਾ। ਤੇ ਇਸ ਤਰੀਕੇ ਨਾਲ ਆਪਾਂ ਗਰਮ ਗਰਮ ਪਾਣੀ ਜਿਹੜਾ ਇਹ ਆਪਾਂ ਬਣਾਇਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਿੰਕ ਦੇ। ਤੇ ਜਿਹੜੀ ਇਹ ਪੈਪ ਆ ਜੀ, ਇਹ ਪੈਪ ਵੀ ਸਾਫ਼ ਹੋ ਜੂਗੀ।
ਜਿਵੇਂ ਪੈਪ ਦੇ ਵਿੱਚ ਗੰਦਗੀ ਜੰਮ ਜਾਂਦੀ ਹੈਗੀ, ਆਪਾਂ ਬਰਤਨ ਸਾਫ਼ ਕਰਦੇ ਹਾਂ ਤਾਂ ਉਹ ਇਸ ਤਰੀਕੇ ਨਾਲ ਸਾਰੀ ਗੰਦਗੀ ਇਹਦੀ ਲਹਿ ਜੂਗੀ। ਤੇ ਹੁਣ ਆਪਾਂ ਥੋੜਾ ਟਾਈਮ ਸਿੰਕ ਨੂੰ ਇਸੇ ਤਰ੍ਹਾਂ ਹੀ ਰੱਖਾਂਗੇ ਤੇ ਥੋੜੇ ਟਾਈਮ ਬਾਅਦ ਇਹ 'ਚ ਜਿਵੇਂ ਦਸ ਕੁ ਮਿੰਟ ਹੋ ਗਏ ਤੇ ਇਹ ਤੋਂ ਬਾਅਦ ਆਪਾਂ ਸਾਫ਼ ਪਾਣੀ ਨਾਲ ਇਹਨੂੰ ਸਿੰਕ ਨੂੰ ਧੋ ਸਕਦੇ ਆਂਗੇ। ਤੇ ਹੁਣ ਆਪਾਂ ਦੂਸਰਾ ਯੂਜ਼ ਵੀ ਕਰਕੇ ਦਿਖਾਉਣੇ ਆਂਗੇ ਇਹਦਾ, ਚਾਹ ਪੱਤੀ ਦਾ। ਜਿਵੇਂ ਇਹ ਚਾਹ ਪੱਤੀ ਲੈਤੀ ਹੋਈ ਆਪਾਂ, ਇਹ ਤਾਂ ਸਿਰਕੇ ਵਾਲੀ ਹੈਗੀ ਤੇ ਆਪਾਂ ਸਿਰਕੇ ਵਾਲੀ ਨਹੀਂ ਲੈਣੀ ਹੈਗੀ ਚਾਹ ਪੱਤੀ। ਤੇ ਇੱਕ ਮੈਂ ਤੁਹਾਨੂੰ ਐਕਸਪੈਰੀਮੈਂਟ ਕਰਾਉਣ ਵਾਸਤੇ ਬਸ ਇਹ ਦਿਖਾਉਣੀ ਹੈਗੀ। ਇਹਨੂੰ ਆਪਾਂ ਧੋ ਲਾਂਗੇ ਇਹ ਚਾਹ ਪੱਤੀ ਨੂੰ, ਤੇ ਤੁਸੀਂ ਅਲੱਗ ਤੋਂ ਵਰਤ ਲੈਣੀ ਚਾਹ ਪੱਤੀ ਜਿਹੜੀ ਸਾਫ਼ ਹੋਊਗੀ। ਇਹ ਸਿਰਕੇ ਵਾਲੀ ਚਾਹ ਪੱਤੀ ਆਪਾਂ ਧੋ ਲਾਂਗੇ। ਤੇ ਜਿਵੇਂ ਇਹ ਆਪਣੀ ਚਾਹ ਪੱਤੀ ਆਪਾਂ ਤੇ ਇਹਨੂੰ ਧੋ ਲੈਣਾਗਾ ਇਸ ਤਰੀਕੇ ਨਾਲ। ਤੇ ਹੁਣ ਆਪਾਂ ਤੁਹਾਨੂੰ ਇਹਦਾ ਦੂਸਰਾ ਯੂਜ਼ ਦਿਖਾਉਣੇ ਆਂਗੇ ਕਿਵੇਂ ਕਰਨਾ। ਇਹ ਚਾਹ ਪੱਤੀ ਸਿਰਕੇ ਵਾਲੀ ਸੀ ਤਾਂ ਧੋਤੀ ਇਹ ਆਪਾਂ। ਤੇ ਹੁਣ ਜੀ ਜਿਵੇਂ ਇਹ ਆਪਣੇ ਹੈਗੇ ਕੋਈ ਵੀ ਬੂਟੇ ਹੈਗੇ ਆਪਣੇ ਘਰ ਦੇ ਵਿੱਚ ਲਾਏ ਆ ਫਲ ਜਾਂ ਸਬਜ਼ੀਆਂ ਵਾਲੇ, ਤੇ ਹੁਣ ਜਿਹੜੀ ਇਹ ਚਾਹ ਪੱਤੀ ਆਪਾਂ ਨੇ ਲਿੱਤੀ ਹੈਗੀ, ਤੇ ਜਿਵੇਂ ਆਪਾਂ ਇਹ ਥਾਂ ਉਹ ਕਰਕੇ ਨਾ ਖੁਰਚ ਕੇ ਜੇ ਥੋੜਾ ਜਿਹਾ ਪੋਲਾ ਕਰਕੇ ਤੇ ਇਸ ਤਰੀਕੇ ਨਾਲ ਆਪਾਂ ਚਾਹ ਪੱਤੀ ਖੰਡਿਆ ਸਕਦੇ ਆਂਗੇ। ਤੇ ਇਹਦੇ ਨਾਲ ਨਾ ਬੂਟੇ ਬਹੁਤ ਜ਼ਿਆਦਾ ਵੱਧਦੇ ਫੁੱਲਦੇ ਹੈਗੇ ਤੇ ਫਲ ਵੀ ਜ਼ਿਆਦਾ ਲੱਗਦਾ ਇਹਨਾਂ ਨੂੰ। ਤੇ ਵੇਖੋ ਗਵਾਰਾ ਫਲੀ ਆਪਣੀ, ਗਵਾਰਾ ਫਲੀ ਦਾ ਬੂਟਾ ਗਾ ਇਹ। ਤੇ ਇਸ ਤਰੀਕੇ ਨਾਲ ਚਾਹ ਪੱਤੀ ਤੁਸੀਂ ਪਾ ਸਕਦੇ ਹੈਗੇ ਤੇ ਉੱਤੋਂ ਦੀ ਪਾਣੀ ਪਾ ਸਕਦੇ ਹੈਗੇ ਬੂਟੇ ਨੂੰ, ਤੇ ਬਹੁਤ ਜ਼ਿਆਦਾ ਤੁਸੀਂ ਦੇਖੋਗੇ ਤੇ ਹਰੇ ਭਰੇ ਬੂਟੇ ਹੋ ਜਾਂਦੇ ਹੈਗੇ ਤੇ ਬਹੁਤ ਵਧੀਆ ਗਰੋਥ ਹੁੰਦੀ ਹੈ ਇਹਨਾਂ ਨਾਲ, ਤੇ ਫਲ ਵੀ ਬਹੁਤ ਛੇਤੀ ਲੱਗਦਾ ਜੀ ਇਹਦੇ ਨਾਲ। ਤੇ ਇਸ ਤਰੀਕੇ ਨਾਲ ਤੁਸੀਂ ਅੱਜ ਤੋਂ ਬਾਅਦ ਚਾਹ ਪੱਤੀ ਕਦੇ ਨਹੀਂ ਸੁੱਟਣੀ ਹੈਗੀ ਵਰਤੀ ਹੋਈ। ਤੇ ਦੋ ਤਰੀਕੇ ਇਹ ਤੁਹਾਨੂੰ ਦੱਸੇ ਹੈਗੇ ਚਾਹ ਪੱਤੀ ਵਰਤਣ ਦੇ, ਤੇ ਇਸ ਤਰੀਕੇ ਨਾਲ ਵਰਤ ਸਕਦੇ ਹਾਂ ਜੀ। ਤੇ ਚਲੋ ਜੀ, ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ।